ਨਹੀਂ ਖੜ ਗਈਆਂ, ਭੱਜਦੀਆਂ ਨਹੀਂ। ਭੱਜੋ, ਚਲੋ ਲਾਓ ਰੇਸ, ਰੇਸ ਲਾ ਰੇਸ। ਇੱਧਰ ਕੀ ਆ? ਭੱਜ। ਹਾਂ, ਲਾ ਖਾ ਗੇੜੇ। ਛੱਡੀਆਂ ਤਾਂ 2 ਮਿੰਟ ਭੱਜਣ ਨੂੰ ਆ ਤੇ ਆ ਕੇ ਖੜ ਜਾਂਦੀਆਂ। ਭੱਜਿਆ ਕਰੋ ਕਾ ਲਾਓ ਭੱਜ ਕੇ, ਐਂ ਭੱਜਿਆ ਕਰੋ। ਦੁੱਧ ਨੂੰ ਮਰਦੀਆਂ, ਦੁੱਧ ਹੀ ਪੀ ਜਾਈਏ। ਚਲੋ ਉਧਰ। ਹਾਂ, ਟੱਪ ਗਈ ਉੱਤੋਂ। ਕੇਰਾਂ ਭੱਜ ਪੈਣ ਫੇਰ ਤਾਂ ਨਹੀਂ ਖੜਦੀਆਂ, ਫੇਰ ਤਾਂ ਪੂਰੀਆਂ ਲਾਉਂਦੀਆਂ ਰੇਸਾਂ, ਮਾਰਦੀਆਂ ਕਦਾੜੇ। ਇੱਕ ਦੂਜੇ ਦੀ ਰੀਸ ਨਾਲ ਭੱਜਦੀਆਂ ਹਨਾ। ਜੋ ਕੇਰਾਂ ਖੜ ਜਾਂਦੀਆਂ ਫੇਰ ਨਹੀਂ। ਚੱਲ ਭੱਜ। ਮਿੱਟੀ ਖਾਣ ਨੂੰ, ਮਿੱਟੀ ਦੀਆਂ ਬਾਹਲੀਆਂ ਸ਼ੌਕੀਨ ਆ। ਇੱਕ ਤਾਂ ਮਿੱਟੀ ਬਾਹਲੀ ਖਾਂਦੀਆਂ। ਚੱਲ ਚੱਲ ਚੱਲ, ਭੱਜ, ਭੱਜੋ ਭੱਜੋ ਭੱਜੋ, ਲਾ ਲਓ ਦੋ ਗੇੜੇ, ਤਾਂ ਹੀ ਤੁਹਾਨੂੰ ਛੱਡਦੇ ਆ ਖੁੱਲ੍ਹੀਆਂ। ਭੱਜਿਆ ਕਰੋ ਖੁਸ਼ ਹੋ ਕੇ। ਦੁੱਧ ਦੁੱਧ ਨੂੰ ਮਰਦੀ ਆ।